ਦੇਖੋ ਕਿਵੇਂ ਦੀ ਲੱਗ ਰਹੀ ਆ, ਔਖੀ ਸੌਖੀ ਬੰਨ੍ਹ ਲਈ ਬਸ।
ਨਾਲੇ ਤੈਨੂੰ ਕਿੰਨੀ ਵਾਰ ਮਨਾ ਕੀਤਾ ਮੈਂ।
ਕੀ ਹੋਇਆ? ਇੱਕ ਮੇਰੇ ਸੱਟ ਲੱਗੀ ਆ। ਮੈਂ ਉੱਥੇ ਜਾ ਰਹੀ ਸੀ ਤੁਹਾਡੇ ਕੋਲ ਸਕੂਟਰੀ ਤੇ।
ਕੋਈ ਆ ਬਾਹਲੀ ਜਾ ਰਹੀ ਸੀਗੀ। ਉਹ ਕਿੱਥੇ ਮੰਮੀ ਹੋਣੀ?
ਪਤਾ ਨਹੀਂ, ਉੱਪਰ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਭ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡਾ welcome ਕਰਦੇ ਹਾਂ ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਕੀ ਆ, ਤੁਹਾਨੂੰ ਵੀ ਦੱਸਦੇ ਹਾਂ। ਅੱਜ ਆਪਾਂ ਕਰਾਂਗੇ prank ਹਰਸ਼ ਦੇ ਨਾਲ। ਤੇ ਹੁਣ ਉਹ ਤਾਂ ਗਏ ਹੋਏ ਨੇ ਬਾਹਰ, ਕਿਤੇ ਗਏ ਹੋਏ ਨੇ, ਤੇ ਮੈਂ ਸੋਚਿਆ ਸੀ ਅੱਜ prank ਕਰਦੇ ਹਾਂ ਆਪਾਂ। ਤੇ ਸ਼ਾਮ ਦੇ 4 ਵੱਜ ਗਏ, ਮੈਂ ਸਵੇਰ ਦੀ ਸੋਚ ਰਹੀ ਹਾਂ, ਬਟ ਰੋਟੀ ਖਾਣੀ ਸੀ ਨਾ, ਥੋੜ੍ਹੇ ਬਹੁਤ ਕੰਮ ਕਰਨੇ ਸੀਗੇ। ਸੋ ਹੁਣ ਸਭ ਕੁਝ ਹੋ ਗਿਆ, ਹੁਣ ਆਪਾਂ ਕਰਦੇ ਹਾਂ prank। Prank ਤੁਹਾਨੂੰ ਦੱਸ ਦਿੰਦੇ ਹਾਂ ਕਿਹੜਾ ਹੋਊਗਾ। ਆਪਾਂ ਸੋਚ ਰਹੇ ਸੀਗੇ, ਤੁਸੀਂ ਬਹੁਤ ਸਾਰੇ ਮੈਸੇਜ ਵੀ ਕੀਤੇ ਸਨੈਪਚੈਟ ਤੇ, ਤੁਹਾਡਾ ਬਹੁਤ ਬਹੁਤ thank you ਆ, ਤੁਸੀਂ ਇੰਨੇ ਸੁਜੈਸ਼ਨਸ ਦਿੱਤੇ ਸਾਨੂੰ। ਬਟ ਮੈਂ ਇਹ ਸੋਚਿਆ ਵੀ ਆਪਾਂ ਕਰਾਂਗੇ ਐਕਸੀਡੈਂਟ ਵਾਲਾ prank। ਤੇ ਹੁਣ ਹਰਸ਼ ਤਾਂ ਗਏ ਹੋਏ ਆ, ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ, ਮੈਂ ਇੱਕ ਚੀਜ਼ ਵੀ ਲਿਆਂਦੀ ਸੀਗੀ ਉਹਦੇ ਲਈ ਜੋ ਹਨਾ, ਬਸ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਇੰਟਰਸਟਿੰਗ ਹੋਊਗਾ ਵਲੌਗ ਬਹੁਤ ਜ਼ਿਆਦਾ। ਦੇਖਦੇ ਆ ਹਰਸ਼ ਦੇ ਕੀ ਰਿਐਕਸ਼ਨ ਨੇ ਵੀ ਮੇਰਾ ਹੋ ਗਿਆ ਐਕਸੀਡੈਂਟ। ਸੋ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਗਾਇਸ, ਤੁਹਾਨੂੰ ਦਿਖਾਉਂਦੀ ਆ ਮੈਂ, ਆਹ ਦੇਖੋ ਇਹਦੇ ਵਿੱਚ ਕੀ ਆ, ਕਾਟਨ ਹੈ ਇਹਦੇ ਵਿੱਚ। ਆਪਾਂ ਲਿਆਂਦੀ ਸੀਗੀ, ਮਤਲਬ ਮੈਂ ਲਿਆਂਦੀ ਸੀਗੀ ਇਹ ਥੋੜ੍ਹੀ ਬਹੁਤੀ ਘਰੇ ਵੀ ਪਈ ਸੀਗੀਆਂ ਪੱਟੀਆਂ ਜਿਹੀਆਂ ਤੇ ਕਾਟਨ। ਆਹ ਦੇਖੋ, ਆਹ ਵਾਲੀ ਕਾਟਨ ਆ ਤੇ ਆਹ ਦੇਖੋ, ਆਹ ਵਾਲੀਆਂ ਪੱਟੀਆਂ ਆਪਾਂ ਲਿਆਂਦੀਆਂ ਸੀਗੀਆਂ। ਤੇ ਆਪਾਂ ਹੁਣ ਕਰਦੇ ਹਾਂ prank ਸ਼ੁਰੂ। ਤੇ ਸਭ ਤੋਂ ਪਹਿਲਾਂ ਨਾ ਮੈਂ ਉਹਨੂੰ ਕਾਲ ਲਾਉਂਗੀ ਹਨਾ, ਵੀ ਕਾਲ ਲਾ ਕੇ ਮੈਂ ਐਵੇਂ ਕਹੂੰਗੀ ਵੀ ਤੁਸੀਂ ਕਿੱਥੇ ਹੋ, ਤੇ ਫਿਰ ਮੈਂ ਕਹੂੰਗੀ ਵੀ ਮੈਂ ਵੀ ਆ ਰਹੀ ਹਾਂ, ਠੀਕ ਹੈ ਨਾ। ਤੇ ਹੁਣ ਆਪਾਂ ਕਾਲ ਲਾਉਂਦੇ ਹਾਂ। ਤੇ ਗਾਇਸ, ਹੁਣ ਆਪਾਂ ਹਰਸ਼ ਨੂੰ ਫੋਨ ਲਾਉਂਦੇ ਹਾਂ ਵੀ ਹਨਾ ਤੁਸੀਂ ਕਿੱਥੇ ਹੋ, ਵੀ ਮੈਂ ਵੀ ਆ ਰਹੀ ਹਾਂ, ਵੀ ਮੈਂ ਸਕੂਟੀ ਤੇ ਆ ਰਹੀ ਹਾਂ, ਤਾਂ ਹੀ ਫਿਰ ਹਨਾ ਮੈਂ ਕਹੂੰਗੀ ਵੀ ਮੇਰਾ ਐਕਸੀਡੈਂਟ ਹੋ ਗਿਆ। ਤੇ ਹੁਣ ਮੈਂ ਫੋਨ ਲਾਉਂਦੀ ਹਾਂ, ਪਾਪਾ ਵਾਲਾ ਫੋਨ ਲਿਆਂਦਾ ਸੀ ਉੱਪਰ ਤੋਂ, ਇਹ ਤੋਂ ਲਾਉਂਦੀ ਹਾਂ। ਤੇ ਹਾਂ, ਮੈਂ ਫੋਨ ਲਾਉਂਦੀ ਹਾਂ। ਲੱਗ ਜਾ। ਦੇਖਦੇ ਕੀ ਕਹਿੰਦੀ ਆ।
ਹੈਲੋ।
ਹੈਲੋ। ਹੈਲੋ।
ਹੈਲੋ।
ਤੁਸੀਂ ਕਿੱਥੇ ਹੋ?
ਉਰੇ ਆ, ਦੱਸ।
ਕਿੱਥੇ?
ਬਾਹਰ ਆਇਆ ਵਾਂ ਮੈਂ।
ਅੱਛਾ, ਮਤਲਬ ਕਿੱਥੇ ਕੁ?
ਉਰੇ ਹੀ ਆ, ਗੁਰਦੁਆਰਾ
ਗੁਰਦੁਆਰਾ ਸਾਹਿਬ ਕੋਲ? ਅੱਛਾ, ਮੈਂ ਵੀ ਆ ਰਹੀ ਹਾਂ, ਮੇਰਾ ਜੀ ਜਿਹਾ ਨਹੀਂ ਲੱਗ ਰਿਹਾ ਘਰੇ, ਮੈਂ ਸਕੂਟੀ ਤੇ ਆ ਰਹੀ ਹਾਂ।
ਕੀ? ਆਵਾਜ਼ ਨਹੀਂ ਆ ਰਹੀ ਤੇਰੀ।
ਮੈਂ ਕਿਹਾ ਮੈਂ ਵੀ ਆ ਰਹੀ ਹਾਂ, ਮੈਂ ਸਕੂਟਰੀ ਤੇ ਆ ਰਹੀ ਹਾਂ ਤੁਹਾਡੇ ਕੋਲ, ਮੇਰਾ ਜੀ ਨਹੀਂ ਲੱਗ ਰਿਹਾ।
ਰਹਿਣ ਦੇ, ਰਹਿਣ ਦੇ, ਬਸ ਕਰ, ਉਰੇ ਕੰਮ ਚੱਲ ਰਿਹਾ ਬਹੁਤ।
ਹੈਂ?
ਕੰਮ ਚੱਲ ਰਿਹਾ ਹੈ।
ਫਿਰ ਕੀ ਹੋ ਗਿਆ ਜੇ ਕੰਮ ਚੱਲ ਰਿਹਾ?
ਰਹਿਣ ਦੇ, ਤੂੰ ਵੱਜੂਗੀ ਕਿਸੇ ਨਾਲ ਦੀ।
ਨਹੀਂ ਮੈਂ ਵੱਜਦੀ, ਮੈਂ ਆ ਰਹੀ ਹਾਂ ਤੁਹਾਡੇ ਕੋਲ। ਸਕੂਟਰੀ ਉਰੀ ਖੜੀ ਆ, ਮੈਂ ਆ ਰਹੀ ਹਾਂ।
ਚੱਲ, ਮੈਂ ਕੀ ਘਰ ਨੂੰ ਆਉਣਾ, ਬਸ ਥੋੜੇ ਟਾਈਮ ਤੱਕ ਆ ਗਿਆ।
ਨਹੀਂ, ਮੈਂ ਆ ਰਹੀ ਹਾਂ।
ਹੁਣ ਤੇ ਹੁਣ ਮੈਂ ਸਕੂਟਰੀ ਚੱਕ ਕੇ ਜਾਂਦੀ ਹਾਂ, ਮਤਲਬ ਉਹਨਾਂ ਨੂੰ ਤਾਂ ਐਂ ਲੱਗੂਗਾ ਹਨਾ ਵੀ ਆਈ ਆ, ਤੇ ਮੈਂ ਕਹੂੰਗੀ ਫਿਰ ਮੇਰਾ ਰਸਤੇ 'ਚ ਹੋ ਗਿਆ ਐਕਸੀਡੈਂਟ। ਤੇ ਹੁਣ ਆਪਾਂ ਨੂੰ ਕੀ ਕਰਨਾ ਪੈਣਾ, ਜਲਦੀ ਜਲਦੀ ਨਾ ਮੈਂ ਆਹ ਪੱਟੀਆਂ ਜਿਹੜੀਆਂ ਆਪਣੇ ਬੰਨ੍ਹਦੀ ਹਾਂ ਤੇ ਹਨਾ ਬਲੱਡ, ਆਰਟੀਫਿਸ਼ਲ ਬਲੱਡ ਵੀ ਲਾਉਣਾ ਪੈਣਾ, ਉਹਦੇ ਕਰਕੇ ਆਪਾਂ ਸੌਸ ਲੈਂਦੇ ਹਾਂ, ਸੌਸ ਨੂੰ ਉਹਦੇ 'ਤੇ ਲਾ ਕੇ ਆਪਾਂ ਫਿਰ ਪੱਟੀ ਬੰਨ੍ਹਦੇ ਹਾਂ। ਆਪਾਂ ਚੱਕਦੇ ਹਾਂ ਸੌਸ ਰਸੋਈ 'ਚੋਂ ਤੇ ਚਲੋ। ਸੌਸ ਜੀ ਕਿੱਥੇ ਰੱਖੀ ਆ? ਇਹ ਆ ਸੌਸ। ਤੇ ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਸੌਸ ਜੀ। ਥੋੜ੍ਹੀ ਜਿਹੀ ਸੌਸ ਪਾਉਂਦੇ ਹਾਂ। ਬਸ, ਬਹੁਤ ਇੰਨੀ ਕੁ। ਪਤਾ ਨਹੀਂ ਲੱਗੂਗਾ ਖੂਨ ਜਾਂ ਪਤਾ ਨਹੀਂ ਨਹੀਂ। ਤੇ ਹੁਣ ਆਪਾਂ ਇਹਨੂੰ ਰੱਖਦੇ ਹਾਂ ਸਾਈਡ ਤੇ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਕਸ ਕਰਦੇ ਹਾਂ ਆਪਾਂ, ਵੀ ਜਿਹੜਾ ਨਾ ਥੋੜ੍ਹਾ ਜਿਹਾ ਬਲੱਡ ਜਿਹਾ ਲੱਗੇ। ਆਪਾਂ ਇਹਨੂੰ ਮਿਕਸ ਕਰਦੇ ਹਾਂ, ਦੇਖਦੇ ਹਾਂ ਨਾ ਬਲੱਡ ਬਣਦਾ, ਮੈਨੂੰ ਆਣ ਤੇ ਵੀ ਆਊਗੀ ਸੌਸ ਵੀ ਖਾ ਕੇ। ਥੋੜ੍ਹੀ ਜਿਹੀ ਤਾਂ ਹੋਊਗੀ ਮਿਕਸ ਜੀ। ਤੇ ਗਾਇਸ, ਹੁਣ ਆਪਾਂ ਜਿਹੜੀ ਆਹ ਇਹ ਕੀ ਕਹਿੰਦੇ ਆ, ਰੂੰ ਜਿਹੀ ਆ, ਇਹਦੇ ਤੇ ਆਪਾਂ ਸੌਸ ਮਤਲਬ ਖੂਨ ਲਾ ਕੇ ਫਿਰ ਆਪਾਂ ਪੱਟੀ ਬੰਨ੍ਹਦੇ ਹਾਂ ਵੀ ਖਾਸਾ ਤਕੜਾ ਹੀ ਐਕਸੀਡੈਂਟ ਹੋ ਗਿਆ। ਤੇ ਹੁਣ ਮੈਂ ਫੋਨ ਜਿਹੜਾ ਸਟੈਂਡ ਤੇ ਰੱਖਿਆ ਹੋਇਆ, ਬਟ ਐਵੇਂ ਨਹੀਂ ਰੱਖਣਾ ਫੋਨ ਆਪਾਂ। ਮੈਂ ਸੋਚਿਆ ਉਹ ਵਾਲੀ ਟਾਕੀ ਦੇ ਲੁਕੋ ਕੇ ਫੋਨ ਰੱਖਾਂਗੇ ਤੇ ਫਿਰ ਉੱਥੇ ਰੱਖਾਂਗੇ ਜਿਹੜਾ ਹਰਸ਼ ਨੂੰ ਪਤਾ ਨਾ ਲੱਗੇ। ਆਪਾਂ ਕਾਟਨ ਦੇ ਉੱਤੇ ਸੌਸ ਜੀ ਲਾਉਂਦੇ ਹਾਂ। ਹਾਏ, ਜਿਵੇਂ ਬ੍ਰੈਡਾਂ ਤੇ ਵੀ ਸੌਸ ਲਾਈ। ਪੱਟੀ ਕਿੱਥੇ ਆ? ਮੈਨੂੰ ਤਾਂ ਡਰ ਲੱਗ ਰਿਹਾ ਕਿਤੇ ਮੇਰੇ ਚਪੇੜਾਂ ਨਾ ਪੈ ਜਾਣ ਗਾਇਸ, ਵੀ ਆਹ ਕੀ ਹੋ ਗਿਆ। ਸਿਰ ਤੇ ਬੰਨ੍ਹਦੇ ਆ ਪਹਿਲਾਂ ਤਾਂ ਆਪਾਂ। ਸੋ ਆਪਾਂ ਨੂੰ ਕੈਂਚੀ ਨਹੀਂ ਲੱਭੀ ਤੇ ਆਪਾਂ ਇਹਦੇ ਨਾਲ ਹੁਣ ਪੱਟੀ ਬੰਨ੍ਹਦੇ ਹਾਂ। ਕਰਦੇ ਕਰਦੇ ਨਾਲ ਹੀ ਕੱਟਣੀ ਪਈ। ਇੱਧਰਲੀ ਸਾਈਡ ਠੀਕ ਲੱਗੂਗਾ, ਸ਼ੀਸ਼ੇ ਨੂੰ ਦੇਖ ਕੇ ਕਰਦੀ ਹਾਂ।
ਪਹਿਲਾਂ ਸੌਸ ਘੱਟ ਲੱਗੀ ਸੀ ਗਾਇਸ, ਤੇ ਹੁਣ ਆਪਾਂ ਲਾਉਂਦੇ ਆ। ਤਗੜਾ ਐਕਸੀਡੈਂਟ ਹੋ ਗਿਆ। ਸੋ ਗਾਇਸ, ਦੇਖੋ, ਆਪਾਂ ਨੇ ਮੱਥੇ ਤੇ ਤਾਂ ਬੰਨ੍ਹ ਲਈ ਪੱਟੀ, ਤੇ ਹੁਣ ਆਪਾਂ ਕਿੱਥੇ ਬੰਨੀਏ? ਮੈਂ ਲੱਤ ਤੇ ਬੰਨੀਏ ਕਿ ਬਾਂਹ ਤੇ ਬੰਨੀਏ? ਦੇਖੋ ਕਿਵੇਂ ਦੀ ਲੱਗ ਰਹੀ ਆ, ਔਖੀ ਸੌਖੀ ਬੰਨ੍ਹ ਲਈ ਬਸ। ਤੇ ਹੁਣ ਆਪਾਂ ਬਾਂਹ ਤੇ ਬੰਨ੍ਹਦੇ। ਸੋ ਹੁਣ ਆਪਾਂ ਬਾਂਹ ਤੇ ਵੀ ਬੰਨ੍ਹਦੇ ਆ ਪੱਟੀ ਵੀ ਹਾਂ ਲੱਗੀ। ਕੂਹਣੀ ਤੇ ਨਾ, ਕੂਹਣੀ ਤੇ ਝਰੀਟ ਵੱਜਦੀ ਹੁੰਦੀ ਆ ਵੀ ਨਾ, ਗਿਰੀ ਆ ਮੈਂ, ਪਤਾ ਲੱਗੇ। ਨਾਲ ਦੀ ਨਾਲ ਹਸਪੀਟਲ 'ਚ ਵੀ ਫਿਰ ਆਪਾਂ ਜਾਏ। ਜਿਹਦਾ ਟੇਸਟ ਸੁੰਘ ਲਿਆ, ਟੇਸਟ ਪਤਾ ਲੱਗ ਗਿਆ। ਸੋ ਗਾਇਸ, ਦੇਖੋ, ਆਪਾਂ ਨੇ ਇਹਦੇ ਤੇ ਵੀ ਬੰਨ੍ਹ ਲਈ। ਇਹ ਤੇ ਆਪਾਂ ਥੋੜੀ ਥੋੜੀ ਹੋਰ ਸੌਸ ਲਾਉਂਦੇ ਆ ਵੀ ਜਿਹੜਾ ਪਤਾ ਲੱਗੇ ਸੱਟ ਵੱਜੀ ਆ। ਸਾਰਾ ਸਮਾਨ ਰੱਖਣਾ ਪੈਣਾ, ਸੌਸ ਸੂਸ। ਤੇ ਪੈਰ ਤੇ ਵੀ ਦੇਖਦੀ ਆ ਵੀ ਹਾਂ, ਪੈਰ ਤੇ ਵੀ ਪੱਟੀ ਬੰਨ੍ਹ ਲੈਂਦੀ ਆ ਵੀ ਪੈਰ ਵੀ ਮੇਰਾ ਮੁੱਚ ਗਿਆ। ਹਾਂ, ਪੈਰ ਤੇ ਵੀ ਬੰਨ੍ਹਦੀ ਆ। ਆਪਾਂ ਪੈਰ ਤੇ ਵੀ ਬੰਨ੍ਹ ਲਈ ਹੁਣ ਪੱਟੀ, ਬਹੁਤ ਸੱਟਾਂ ਹੋ ਗਈਆਂ। ਚਲੋ, ਹੁਣ ਮੈਂ ਉਹਨੂੰ ਫੋਨ ਕਰੂੰਗੀ ਵੀ ਹਨਾ ਤੁਸੀਂ ਕਿੱਥੇ ਹੋ, ਵੀ ਜਲਦੀ ਆਇਓ ਘਰ ਨੂੰ। ਵੈਸੇ ਤਾਂ ਉਹ ਕਹਿ ਰਹੇ ਸੀਗੇ ਵੀ ਮੈਂ ਆਉਣਾ, ਬਟ ਆਏ ਹੀ ਨਹੀਂ। ਤੇ ਹੁਣ ਆਪਾਂ ਕਰਦੇ ਹਾਂ, ਮੇਰੀ ਹਾਸੀ ਨਾ ਬਸ ਨਿਕਲ ਜਾਵੇ, ਮੈਨੂੰ ਆਏਂ ਆ। ਤੇ ਹੁਣ ਆਪਣੀਆਂ ਸੱਟਾਂ ਹੋ ਗਈਆਂ, ਦੇਖੋ ਗਾਇਸ। ਤੇ ਥੋੜਾ ਜਿਹਾ ਰੋਊਂਗੀ ਮੈਂ ਹਨਾ, ਮੇਰੀ ਹਾਸੀ ਨਾ ਨਿਕਲ ਜਾਵੇ, ਮੈਨੂੰ ਇੰਨਾ ਹੀ ਆ। ਕੱਪੜਿਆਂ ਤੇ ਵੀ ਗਿਰ ਗਈ ਸੌਸ। ਸੋ ਗਾਇਸ, ਆਪਾਂ ਨੇ ਦੇਖੋ ਆ ਕੈਮਰਾ ਜਿਹੜਾ ਆਪਾਂ ਨੇ ਪਰਦੇ ਦੇ ਕੋਲ ਲੁਕੋ ਕੇ ਰੱਖਤਾ। ਆ ਦੇਖ ਲਓ, ਇਹ ਥੋੜ੍ਹਾ ਜਿਹਾ ਦਿਖੇ, ਟਾਕੀ ਦੇ ਕੋਲ ਲੁਕੋ ਕੇ ਰੱਖਤਾ ਕੈਮਰਾ ਜਿਹੜਾ ਦਿਖੇ ਨਾ। ਤੇ ਹੁਣ ਮੈਂ ਹਰਸ਼ ਨੂੰ ਫੋਨ ਲਾਉਂਦੀ ਆ ਤੇ ਮੈਂ ਕਹਿੰਦੀ ਆ ਵੀ ਤੁਸੀਂ ਕਿੱਥੇ ਹੋ, ਜਲਦੀ ਆਇਓ, ਵੀ ਜਲਦੀ ਆਇਓ ਹਨਾ, ਟੈਨਸ਼ਨ ਚ ਕਹਿੰਦੀ ਆ ਮੈਂ। ਸਹੀ ਦਿਖ ਰਿਹਾ ਨਾ? ਹਾਂ। ਤੇ ਹੁਣ ਮੈਂ ਬੈਠਦੀ ਹਾਂ ਇੱਥੇ ਆ ਕੇ, ਇੱਥੇ ਆ ਕੇ ਬੈਠਦੀ ਹਾਂ ਹੁਣ ਮੈਂ। ਸੋ ਕੰਬਲ ਨੂੰ ਪਰਾਂ ਕਰ ਦਿੰਦੀ ਹਾਂ ਥੋੜਾ ਜਿਹਾ, ਜਿਹੜਾ ਦਿਖੇ। ਹੁਣ ਦਿਖਦਾ ਹੋਊਗਾ। ਤੇ ਹੁਣ ਮੈਂ ਬੈਠਦੀ ਹਾਂ ਤੇ ਹੁਣ ਮੈਂ ਫੋਨ ਕਰਦੀ ਹਾਂ।
ਚੱਕ ਲੋ। ਹੈਲੋ, ਤੁਸੀਂ ਕਿੱਥੇ ਹੋ ਯਾਰ? ਜਲਦੀ ਘਰੇ ਆ ਜਾਓ। ਹਾਂ, ਘਰੇ ਆ ਜਾਓ ਜਲਦੀ। ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਘਰੇ ਆ ਜਾਓ ਜਲਦੀ। ਚਲੋ ਅੱਛਾ, ਠੀਕ ਹੈ। ਮੈਂ ਦੱਸਦੀ ਹਾਂ, ਘਰੇ ਤਾਂ ਆ ਜਾਓ ਪਹਿਲਾਂ। ਮੈਂ ਆਈ ਹੋਈ ਸੀਗੀ ਉੱਥੇ, ਨਹੀਂ ਤੁਹਾਡੇ ਕੋਲ ਨਹੀਂ ਆਈ ਸੀ, ਰਸਤੇ 'ਚ ਸੀ। ਘਰੇ ਆ ਜਾਓ, ਮੈਂ ਤੁਹਾਨੂੰ ਦੱਸਦੀ ਹਾਂ। ਠੀਕ ਹੈ। ਸੋ ਗਾਇਜ਼, ਹੁਣ ਆਪਾਂ ਨੇ ਹਰਸ਼ ਨੂੰ ਫੋਨ ਕਰਤਾ ਤੇ ਹੁਣ ਉਹ ਆਉਣਗੇ। ਕਹਿੰਦੇ ਮੈਂ ਕਲੋਨੀ ਦੇ ਬਾਹਰ ਹੀ ਆ ਤੇ ਮੈਂ ਮੇਰੀ ਹਾਸੀ ਨਾ ਨਿਕਲੇ ਤੇ ਆਹ ਸੱਟ ਮੈਂ ਥੋੜੀ ਜਿਹੀ ਐਵੇਂ ਜਿਹੀ ਦਿਖਾਣੀ ਆ ਨਾ ਵੀ ਐਂ ਜਿਹੜੀ ਸ਼ੋਅ ਹੋਵੇ। ਤੇ ਕਹਿੰਦੇ ਮੈਂ ਕਲੋਨੀ ਦੇ ਬਾਹਰ ਹੀ ਆ, ਉਹ ਘਰ ਵੱਲ ਨੂੰ ਹੀ ਆ ਰਹੇ ਆ ਤੇ ਮੈਂ ਐਵੇਂ ਜਿਹੇ ਬੈਠ ਗਈ। ਹਾਏ, ਮੈਨੂੰ ਲੱਗਦਾ ਆ ਗਏ।
ਆ ਕੀ ਕਰਾਇਆ ਵਾ ਤੂੰ?
ਕੀ?
ਆਹ।
ਉਹ ਮੈਂ ਤੁਹਾਨੂੰ ਦੱਸਣਾ ਸੀਗਾ, ਤੁਸੀਂ ਕਹਿੰਦੇ।
ਚੱਕ ਕੇ ਨਾਲੇ ਤੈਨੂੰ ਕਿੰਨੀ ਵਾਰ ਮਨਾ ਕੀਤਾ ਮੈਂ ਤੈਨੂੰ।
ਕੀ ਹੋਇਆ? ਇੱਕ ਮੇਰੇ ਸੱਟ ਲੱਗੀ ਆ, ਤੁਸੀਂ ਉਹਨੂੰ ਕਹੀ ਜਾ ਰਹੇ ਹੋ।
ਲੈ, ਤੈਨੂੰ ਮੈਂ ਕਿਹਾ ਵੀ ਤੂੰ ਨਾ ਆਈ, ਨਾ ਆਈ।
ਫਿਰ ਮੈਂ ਤੁਹਾਡੇ ਕੋਲ ਤਾਂ ਆਈ ਹੋਈ ਸੀਗੀ, ਮੈਂ ਇੱਧਰ ਜਾ ਰਹੀ ਸੀਗੀ।
ਕਿੱਥੇ ਯਾਰ? ਇਹਦੇ ਨਾਲੇ ਤੈਨੂੰ ਕਿੰਨੀ ਵਾਰ ਕਿਹਾ ਮੈਂ, ਸਮਝਾਇਆ ਵੀ ਤੂੰ ਨਾ ਉਹ ਕਰਿਆ ਕਰ, ਚੱਕ ਕੇ ਉਰੇ ਹੁਣ ਲਵਾ ਕੇ ਬੈਠ ਗਈ ਸੱਟ। ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਨਾਲੇ। ਹਾਂ।
ਮੈਂ ਕੀ ਕਰਾਂ, ਮੇਰੇ ਲੱਗੀ ਆ। ਮੈਂ ਉੱਥੇ ਜਾ ਰਹੀ ਸੀ ਤੁਹਾਡੇ ਕੋਲ ਸਕੂਟਰੀ ਤੇ।
ਕੋਈ ਆ ਬਾਹਲੀ ਜਾ ਰਹੀ ਸੀਗੀ। ਉਹ ਕਿੱਥੇ ਮੰਮੀ ਹੋਣੀ?
ਪਤਾ ਨਹੀਂ, ਉੱਪਰ ਹੋਣਗੇ।
ਤੂੰ ਕਿੱਥੇ ਤੋਂ ਕਰਾਈਆਂ ਫਿਰ?
ਚਲੋ ਪਾਪਾ ਲੈ ਕੇ ਗਏ ਸੀਗੇ ਹਸਪੀਟਲ, ਉੱਥੇ ਨਹੀਂ ਹੈਗਾ ਹਸਪੀਟਲ।
ਚੱਕ ਕੇ ਉੱਥੇ ਲਾਂਦੀ।
ਯਾਰ, ਉੱਧਰ ਨੂੰ ਜਾ ਰਹੇ ਸੀਗੇ। ਹੋਰ ਮੇਰਾ ਸਿਰ ਬਹੁਤ ਦੁਖ ਰਿਹਾ।
ਹਾਂ।
ਆ ਦੇਖਿਓ, ਉਰੇ ਵੱਜੀ ਆ।
ਚੱਕ ਕੇ ਮਰਵਾ ਲਈ ਸੱਟ।
ਮੇਰਾ ਸਿਰ ਬਹੁਤ ਦੁਖ ਰਿਹਾ।
ਜਦ ਤੈਨੂੰ ਪਹਿਲਾਂ ਕਿਹਾ ਸੀ ਵੀ ਤੂੰ ਨਾ ਚਲਾ, ਨਾ ਚੱਕੀ, ਵੀ ਮੈਂ ਆ ਤਾਂ ਰਿਹਾ ਘਰੇ। ਮੈਨੂੰ ਪਤਾ ਵੀ ਉੱਥੇ ਤੈਨੂੰ ਉਹ ਲੱਗੀ ਵੀ ਸੀ ਅੱਗ ਵੀ ਹਾਂ ਵੀ ਮੈਂ ਜਾਵਾਂ ਉੱਥੇ।
ਮੇਰਾ ਉਂਝ ਜੀ ਕਰਦਾ ਸੀਗਾ ਵੀ ਮੈਂ ਉੱਥੇ ਤੱਕ ਜਾ, ਮੇਰਾ ਘਰੇ ਜੀ ਨਹੀਂ ਲੱਗਦਾ ਤਾ।
ਚੱਕ ਕੇ ਜੀ ਨਹੀਂ ਲੱਗਦਾ ਤਾਂ ਲੱਗ ਗਿਆ ਹੁਣ ਪਤਾ ਤੈਨੂੰ।
ਇੱਕ ਮੇਰੇ ਸੱਟ ਲੱਗੀ, ਉੱਤੋਂ ਤੁਸੀਂ ਉਹ ਕਰ ਰਹੇ ਹੋ, ਉੱਪਰ ਬੋਲ ਰਹੇ ਹੋ ਆ ਕੇ। ਐਂ ਤਾਂ ਨਹੀਂ ਪੁੱਛਣਾ ਵੀ ਹਾਂ ਕਿ ਵੀ ਕਿੱਥੇ ਲੱਗੀ ਹੈ, ਕਿੱਥੇ ਨਹੀਂ।
ਦਿਖ ਤਾਂ ਰਹੀ ਆ ਲੱਗੀ ਵੀ, ਹੋਰ ਕਿਆ।
ਉਵੇਂ ਨਹੀਂ, ਕਿਵੇਂ ਬੋਲ ਰਹੇ ਹੋ ਤੁਸੀਂ? ਇੱਕ ਮੈਂ ਗਿਰ ਗਈ, ਹੋਰ ਮੇਰੇ ਹੋਰ ਲੱਗੀ, ਪਤਾ ਕਿੰਨਾ ਦੁੱਖ ਲੱਗ ਰਿਹਾ ਹੈ।
ਹੁਣ ਦੱਸ ਵੀ ਤੇਰੀ ਗਲਤੀ ਹੈ, ਜਦ ਮੈਂ ਤੈਨੂੰ ਕਹਿ ਰਿਹਾ ਵੀ ਤੂੰ ਨਾ ਚਲਾ, ਨਾ ਚਲਾ।
ਜਦ ਤਾਂ ਉੱਥੇ ਚੱਕ ਕੇ ਪਤਾ ਨਹੀਂ ਕਿੱਧਰ ਨੂੰ ਸਕੂਟਰੀ ਐ, ਨਾਲੇ ਆਉਂਦੀ ਹੈ ਨਹੀਂ ਤੈਨੂੰ ਚਲਾਣੀ।
ਉਧਰ ਆਉਂਦੀ, ਮੈਨੂੰ ਆਉਂਦੀ ਤਾਂ ਹੈਗੀ ਆ। ਉਧਰ ਨਾ ਇੱਕ ਉਹ ਸੀਗਾ ਭਾਈ ਦਾ ਗੱਡੀ ਵਾਲਾ।
ਲੈ, ਧੱਕੇ ਨਾਲ ਹੀ ਗੱਡੀ ਆ। ਤੈਨੂੰ ਨਹੀਂ ਦਿਖਦਾ ਹੋਣਾ, ਹੋਰ ਕਿਆ। ਉਹਨੂੰ ਤਾਂ ਦਿਖਦਾ ਹੀ ਹੋਣਾ, ਤੈਨੂੰ ਤਾਂ ਚਲਾਣੀ ਤਾਂ ਆਉਂਦੀ ਨਹੀਂ ਹੈਗੀ। ਹੋਈ ਆ ਵਾਲੀ।
ਡਾਕਟਰ ਕਹਿੰਦਾ ਵੀ ਡੂੰਘੀ ਸੱਟ ਵੱਜੀ ਆ।
ਵੱਜਣੀ ਆ ਹੁਣ ਤੇਰੇ ਹੋਈਆਂ ਵਾਲੀ। ਜਦ ਤਾਂ ਤੈਨੂੰ ਕਿਹਾ ਵੀ ਹਾਂ ਵੀ ਤੂੰ ਨਾ ਚੱਕ, ਨਾ ਚੱਕ, ਉਦੋਂ ਤੈਨੂੰ ਦਿਖਿਆ ਨਹੀਂ ਹੈ। ਹਾਂ।
ਫਿਰ ਹੁਣ ਮੈਨੂੰ
ਉਰੇ ਹੀ ਵੱਜੀ ਆ ਬਸ, ਕਿੰਨੇ ਜਗ੍ਹਾ?
ਇੱਕ ਉਰੇ ਆ, ਉਰੇ ਲੱਗੀ ਸੀਗੀ ਕੂਹਣੀ ਤੇ, ਇੱਕ ਉਰੇ ਲੱਗੀ ਆ। ਉਰੇ ਡਾਕਟਰ ਕਹਿੰਦਾ ਡੂੰਘੀ ਵੱਜੀ ਆ ਸੱਟ।
ਮਰਵਾ ਲਈ ਉਹਨੇ, ਹੋਰ ਕਿਆ। ਮੈਂ ਤੈਨੂੰ ਪਹਿਲਾਂ ਕਿਹਾ ਵੀ ਹਾਂ ਵੀ ਤੂੰ ਨਾ ਚੱਕ ਵੀ ਐਵੇਂ ਫਾਲਤੂ।
ਕੀ ਤੁਸੀਂ ਉਈਆਂ ਬੋਲੀ ਜਾ ਰਹੇ ਹੋ ਮੈਨੂੰ? ਇੱਕ ਮੇਰੇ ਹੋਰ ਲੱਗੀ ਆ।
ਸਕੂਟਰੀ ਕਿੱਥੇ? ਸਕੂਟਰੀ ਨਹੀਂ ਹੋਈ।
ਉਹ ਮੂਹਰੇ ਤਾਂ ਥੋੜਾ ਜਿਹਾ ਟੁੱਟ ਗਿਆ ਸਕੂਟਰੀ ਦਾ।
ਕਿੱਥੇ ਆ?
ਬਾਹਰ ਖੜੀ ਆ।
ਦੇਖ ਕੇ ਆਵਾਂ?
ਨਹੀਂ, ਤੁਸੀਂ ਉਰੇ ਬੈਠ ਜਾਓ ਹੁਣ, ਤੁਹਾਨੂੰ ਕੀ ਹੋ ਰਿਹਾ? ਤੁਹਾਨੂੰ ਸਕੂਟਰੀ ਦੀ ਪੈ ਗਈ ਹੈ ਨਾ ਵੀ ਸਕੂਟਰੀ ਦਾ ਉਹ ਟੁੱਟ ਗਿਆ।
ਉਹ ਟੁੱਟੂਗੀ ਹੋਰ ਕਿਆ।
ਤੁਹਾਨੂੰ ਐ ਨਹੀਂ ਹੈਗਾ ਵੀ ਹਨਾ ਆ ਲੱਗੀਆਂ ਨੇ। ਪਤਾ ਮੇਰਾ ਕਿੰਨਾ ਚਿਰ ਦੁਖ ਰਿਹਾ ਹੈ। ਮੈਂ ਤੁਰ ਵੀ ਨਹੀਂ ਹੁੰਦਾ ਹੈਗਾ ਮੇਰੇ ਤੋਂ।
ਚੱਕ ਕੇ ਉੱਠਾ। ਬੈਠੀ ਰਹਿ ਹੁਣ ਠੰਡ ਚ, ਆਹ ਜਲਦੀ ਲੋਟ ਲੋਟ ਵੀ ਨਹੀਂ ਆਉਣੀ ਆ ਤੇਰੀ ਸੱਟ ਜਿਹੜੀ ਹੁਣ ਮਰਾਈ ਆ। ਹਾਂ। ਬਾਹਲੀ ਜਦ ਤਾਂ ਮਰਾ ਕੇ ਬੈਠ ਗਈ, ਬੈਠੀ ਰਹਿ ਨਾ ਹੁਣ ਕਿਤੇ ਜਾ ਹੁਣ ਕਈ ਦਿਨ। ਮੈਂ ਹਸਪੀਟਲ ਜਾ ਹੁਣ ਤੇ ਤੂੰ ਆਪਣੇ ਘਰੇ ਹੀ ਬੈਠੀ, ਮੈਨੂੰ ਹੀ ਜਾਣਾ ਪੈਣਾ ਆਪਣਾ ਇਕੱਲੇ ਨੂੰ ਹਸਪੀਟਲ।
ਕੀ? ਕਿੱਥੇ? ਕੋਈ ਨਹੀਂ, ਮੇਰੇ ਘਰੇ ਨਾ ਦੱਸਿਓ, ਠੀਕ ਆ? ਮੰਮੀ ਨੂੰ ਵੀ ਉੱਥੇ ਸੱਟ ਲੱਗ ਗਈ।
ਦੱਸੂਗਾ ਮੈਂ, ਕਿਉਂ ਨਾ ਦੱਸਾਂ?
ਨਹੀਂ, ਘਰੇ ਨਾ ਦੱਸਿਓ।
ਲੈ।
ਫਿਰ ਮੰਮੀ ਨੇ ਕਹਿਣਾ ਵੀ ਤੂੰ ਸਕੂਟਰੀ ਤੈਨੂੰ ਕਿੰਨੀ ਵਾਰੀ ਕਿਹਾ ਚੱਕੀ ਨਹੀਂ।
ਤੈਨੂੰ ਮੈਂ ਵੀ ਜਾ ਕਿਹਾ ਵੀ ਤੂੰ ਨਾ ਚਲਾ, ਨਾ ਚਲਾ, ਜਦ ਤੱਕ ਜਾ ਕੇ ਉਹ ਉਧਰ ਨੂੰ ਲੰਘ ਹੀ ਜਾ। ਮੈਂ ਕਿਹਾ ਵੀ ਰਹਿਣ ਦੇ ਨਾ, ਵੀ ਮੈਂ ਆ ਤਾਂ ਰਿਹਾ ਘਰ ਨੂੰ। ਤੈਨੂੰ ਪਤਾ ਤੂੰ ਉੱਥੇ ਨੂੰ ਆ ਰਹੀ ਹੋਣੀ।
ਕਿੱਥੇ ਨੂੰ?
ਉੱਥੇ। ਹਾਂ।
ਕਿੱਥੇ? ਮੈਨੂੰ ਦੇਖੋ ਹੁਣ, ਮੈਂ ਕਿਹਾ ਚੱਲ ਵੀ ਚੱਲਦੀ ਆ ਹਨਾ, ਵੀ ਫਿਰ ਕੀ ਹੋ ਗਿਆ। ਮੈਨੂੰ ਹੁਣ ਕੀ ਪਤਾ ਸੀ ਵੀ ਐਵੇਂ ਮੈਂ ਗਿਰ ਜਾਣਾ ਏ। ਨਾਲੇ ਮੈਂ ਤੁਹਾਨੂੰ ਕੱਦਾ ਫੋਨ ਕੀਤਾ ਹੋਇਆ ਹੈ, ਤੁਸੀਂ ਆਏ ਕਿਉਂ ਨਹੀਂ ਹੈਗੇ?
ਆ ਹੀ ਰਿਹਾ ਤਾਂ ਮੈਂ ਤੈਨੂੰ ਕਿਹਾ ਵੀ ਹਾਂ ਹੁਣ ਆ ਰਿਹਾ।
ਚਲੋ ਚੁੱਪ ਕਰ ਜਾਓ, ਮੇਰੇ ਨਾ ਸਿਰ ਦੁਖ ਰਿਹਾ। ਇੱਕ ਮੇਰੇ ਸੱਟਾਂ ਇੱਕ ਪਤਾ ਕੀ ਘਰ ਵਾਲੇ ਪਤਾ ਕੀ ਕਹਿੰਦੇ ਹੁੰਦੇ ਆ ਵੀ ਚੱਲ ਦਿਖਾ ਤੇਰੇ ਕਿੱਥੇ ਲੱਗੀ ਆ, ਵੀ ਹੋਰ ਤਾਂ ਨਹੀਂ ਤੈਨੂੰ ਦੁੱਖ ਤਾਂ ਨਹੀਂ ਲੱਗ ਰਿਹਾ, ਤੈਨੂੰ ਕੋਈ ਚੀਜ਼, ਤੈਨੂੰ ਭੁੱਖ, ਡਾਕਟਰ ਨੇ ਕੀ ਦੱਸਿਆ, ਤੈਨੂੰ ਭੁੱਖ ਤਾਂ ਨਹੀਂ?
ਹਾਂ। ਹੁਣ ਲੱਗ ਗਈ, ਉਹ ਤਾਂ ਲੱਗਣੀ ਉਹਦੀ ਆ।
ਤੁਸੀਂ ਤਾਂ ਉੱਪਰ ਤੋਂ ਮੈਨੂੰ ਬੋਲ ਰਹੇ ਹੋ ਆ ਕੇ।
ਹੂੰ।
ਫਿਰ ਮੇਰਾ ਸਿਰ ਦੁਖ ਰਿਹਾ ਹੁਣ, ਬਾਹਰ ਲੰਘ ਜਾਓ, ਮੇਰਾ ਸਿਰ ਦੁਖ ਰਿਹਾ। ਇੱਕ ਤਾਂ ਤੁਸੀਂ ਉੱਪਰ ਤੇ ਉਹ ਕਰ ਰਹੇ ਹੋ। ਹਾਂ, ਮੇਰੇ ਪਤਾ ਕਿੰਨੀ ਸੱਟ ਲੱਗੀ ਹੈ? ਤਿੰਨ ਜਗ੍ਹਾ ਤੇ ਸੱਟ ਲੱਗੀ ਹੈ ਮੇਰੇ। ਪੈਰ ਮੇਰੇ ਐ ਮੁੱਚ ਗਿਆ ਮੇਰਾ, ਮੈਂ ਜਦ ਸਕੂਟਰੀ ਤੋਂ ਨੀਚੇ ਗਿਰੀ ਆ, ਐ ਮੁੱਚ ਗਿਆ ਸੀਗਾ।
ਹੁਣ ਮੈਂ ਦੱਸ ਕੀ ਕਰਾਂ, ਹੁਣ ਵੱਜ ਗਈ, ਵੱਜ ਗਈ, ਹੁਣ ਲੱਗਣੀ ਸੀ। ਲੈ ਲਾ ਹੁਣ ਕੰਬਲ ਲੈ ਲਾ।
ਦਿਓ ਮਾੜਾ ਜਿਹਾ ਕੰਬਲ ਦਿਓ।
ਹਾਂ।
ਚੱਕ ਕੇ ਜਾਤਾਂ ਉੱਥੇ ਉਹ ਕਰਦੀ ਆ ਜਾਂਦੀ ਆ। ਤੈਨੂੰ ਕਿੰਨੀ ਵਾਰ ਤਾਂ ਸਮਝਾਇਆ। ਫੜਾ ਦੇ ਟੋਪੀ।
ਹਾਏ, ਇੱਧਰ ਆ ਜਾਓ, ਉੱਧਰ ਕਾਹਤੇ ਜਾਈ ਜਾਂਦੇ ਹੋ?
ਕੀ?
ਇੱਧਰ ਆ ਜਾਓ, ਉਰੇ ਬੈਠ ਜਾਓ ਹੁਣ।
ਉਰੇ ਬੈਠਣਾ ਤਾਂ ਹੈ ਹੁਣ, ਹੋਰ ਦੱਸ ਕੀ ਕਰਾਂ?
ਦੇਖਾਂ ਇੱਧਰ ਤਾਂ ਨਹੀਂ ਲੱਗੀ? ਹਾਂ, ਇੱਧਰ ਹੀ ਲੱਗੀ। ਦੇਖਿਓ ਕਿੰਨੀ ਲੱਗੀ ਆ।
ਦੱਸ ਕੀ?
ਠੰਡ ਲੱਗ ਰਹੀ ਹੈ ਬਹੁਤ।
ਰਜਾਈ ਲੈ ਲੈਂਦੀ ਪਹਿਲਾਂ ਹੀ, ਬੈਠੀ ਦੀ ਐਵੇਂ। ਤੈਨੂੰ ਕਿੰਨੀ ਵਾਰ ਸਮਝਾਇਆ, ਬਾਥਰੂਮ ਕਰਕੇ ਆਇਆ।
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਕੀ ਹੁਣ ਉਹ ਦੇਖ ਰਹੀ ਆ ਹੁਣ? ਕੀ ਆ?
ਕੀ?
ਕੀ ਹਸੀ ਦੱਸ ਕੇ ਜਾਨੀ ਚੱਕ ਕੇ।
ਕੀ?
ਕੀ?
ਸੱਟ ਨਹੀਂ ਲੱਗੀ ਹੈਗੀ।
ਕੀ?
ਸੱਟ ਥੋੜੀ ਲੱਗੀ ਆ।
ਹਾਂ ਫਿਰ।
ਐਕਸੀਡੈਂਟ ਥੋੜੀ।
ਕਿਆ ਪਾਗਲ ਜੀ ਪ੍ਰੈਂਕ ਕਰ ਰਹੀ ਹੋਣੀ। ਫੋਨ ਕਿੱਥੇ ਰੱਖਿਆ?
ਤੁਸੀਂ ਲੱਭੋ ਕਿੱਥੇ ਆ।
ਉਹ ਪਿਆ।
ਉਹ ਫੋਨ ਰੱਖਿਆ ਗਲਤ ਹੋ ਗਿਆ।
ਪਾਗਲ ਜੀ ਨੇ ਆ ਰੱਖਿਆ ਵਾ।
ਤੈਨੂੰ ਪਤਾ ਨਹੀਂ ਲੱਗਿਆ।
ਲੈ।
ਸਕੂਟਰੀ ਤਾਂ ਠੀਕ ਖੜੀ ਆ ਤੁਹਾਡੇ ਮੂਹਰੇ।
ਚੱਕ ਕੇ।
ਸਕੂਟਰੀ ਤਾਂ ਤੁਹਾਡੇ ਮੂਹਰੇ ਠੀਕ ਖੜੀ ਆ। ਪਤਾ ਮੈਂ ਕੀ ਕੀਤਾ?
ਕਿਆ ਇਹ ਤੂੰ ਉਹ ਕਰੀ ਜਾਨੀ ਆ?
ਪਤਾ ਮੈਂ ਕੀ ਕੀਤਾ? ਕੀ ਆ, ਮੈਂ ਦੱਸਦੀ ਆ। ਮੈਂ ਪ੍ਰੈਂਕ, ਦੇਖੋ ਤੁਸੀਂ ਉੱਥੇ ਗਏ ਤੇ
ਉਹ ਤਾਰ ਪੱਟੀਆਂ ਜੀਆਂ ਨੂੰ।
ਦੁੱਖ ਲੱਗਦਾ।
ਦੁੱਖ ਲੱਗਦਾ ਉਰੇ ਹੋਈ ਆ। ਉਹ ਤਾਰ ਦੇ ਹੋਈਆਂ, ਪਾਗਲ ਮੇਰਾ ਬਣਾਉਣ ਲੱਗੀ ਵੀ ਆ, ਦੱਸ।
ਮੇਰੀ ਗੱਲ ਪਤਾ ਕੀ ਮੈਂ ਸੋਚਿਆ?
ਹਾਂ, ਹਸੀ ਜਾ ਰਹੀ ਆ ਉਈਓ।
ਮੈਂ ਪਤਾ ਕੀ ਸੋਚਿਆ? ਤੁਸੀਂ ਉੱਥੇ ਗਏ ਨਹੀਂ ਹੋਏ ਤੇ।
ਕਿੱਥੇ?
ਉੱਥੇ ਕਲਾਸ ਕੈਫੇ ਕੋਲ।
ਹਾਂ।
ਤੁਸੀਂ ਉੱਥੇ ਗਏ ਹੋਏ ਸੀਗੇ। ਮੈਂ ਕਿਹਾ ਘਰੇ ਮੈਨੂੰ ਨਾ ਪੱਟੀਆਂ ਮਿਲ ਗਈਆਂ ਵੀ ਉੱਥੇ ਪਈਆਂ ਸੀਗੀਆਂ, ਹਨਾ, ਕੀ ਕਹਿੰਦੇ ਆ, ਫਿਰ ਮੈਂ ਸੋਚਿਆ
ਚੱਕ ਕੇ ਮੇਰਾ ਉਹ ਕਰਨ ਲੱਗੀ ਵੀ ਆ ਮੇਰੇ ਨਾਲ। ਮੈਂ ਥੱਪੜ ਮਾਰਨਾ ਨਾ, ਉਤਾਰ ਦੇ।
ਤਾਰਦੀ ਆ। ਮੈਂ ਸੋਚਿਆ, ਮੈਂ ਕਿਹਾ ਪ੍ਰੈਂਕ ਕਰਦੀ ਆ। ਮੈਂ ਤੁਹਾਨੂੰ ਫੋਨ ਨਹੀਂ ਕਰਿਆ ਤਾ।
ਹਾਂ।
ਨਹੀਂ, ਤੁਸੀਂ ਸਕੂਟਰੀ ਬਾਹਰ ਤੋਂ ਆਏ, ਸਕੂਟਰੀ ਦੇਖੀ ਨਾ ਤੁਸੀਂ? ਠੀਕ ਤਾਂ ਖੜੀ ਆ।
ਪਰ ਮੈਨੂੰ ਦੱਸ ਕੀ ਪਤਾ ਵੀ ਐ ਹੋਇਆ, ਮੈਂ ਕਿਹੜਾ ਸਕੂਟਰੀ ਕੰਨੀ ਦੇਖ ਕੇ ਆਇਆ? ਮੈਂ ਅੰਦਰ ਆਇਆ ਸਿੱਧਾ, ਮੈਨੂੰ ਦੱਸ ਕੀ ਪਤਾ ਵੀ ਮੈਂ ਦੇਖ।
ਦੇਖ ਲਓ, ਦੇਖ ਲਓ, ਜੇ ਮੇਰੇ ਸੱਚੀ ਵੀ ਸੱਟ ਲੱਗੀ ਹੁੰਦੀ, ਤੁਸੀਂ ਐਵੇਂ ਕਿਵੇਂ ਬੋਲਦੇ ਹੋ ਮੈਨੂੰ ਵੀ ਹਾਂ।
ਫਿਰ ਮੈਂ ਜਦ ਤੈਨੂੰ ਪਹਿਲਾਂ ਕਿਹਾ ਤਾਂ ਵੀ ਹਾਂ ਵੀ ਤੂੰ ਨਾ ਉੱਥੇ।
ਨਹੀਂ, ਤੁਹਾਨੂੰ ਪਤਾ ਹੀ ਸੀ ਵੀ ਐਕਸੀਡੈਂਟ ਹੋ ਹੀ ਜਾਣਾ।
ਹਾਂ, ਕਿਆ ਨਾਲੇ ਹੋਇਆ ਹੈ ਨਹੀਂ, ਵਾਸਤਾ ਨਹੀਂ।
ਮੈਂ ਦੱਸਾਂ ਤੁਹਾਨੂੰ, ਉਰੇ ਪਤਾ ਮੈਂ ਕੀ ਲਾਇਆ ਹੋਇਆ?
ਇਹ
ਸੌਸ ਲਾਈ ਹੋਈ ਆ।
ਚੱਕ ਕੇ ਹੋਰ ਸੌ ਸੀ ਨਾਲੇ।
ਸੋ ਗਾਇਸ, ਤੁਸੀਂ ਦੱਸੋ ਵਲੌਗ ਕਿਵੇਂ ਦਾ ਲੱਗਿਆ? ਪ੍ਰੈਂਕ ਤੁਹਾਨੂੰ ਪਤਾ ਨਹੀਂ ਲੱਗਿਆ ਤਾਂ ਵੀ ਮੈਂ ਪ੍ਰੈਂਕ ਕਰ ਰਹੀ ਹਾਂ।
ਉਤਾਰਦੇ ਆ ਕਿ ਉਹ ਐਂ ਤਾਂ ਲੱਗ ਸੱਚੀ ਲੱਗ ਰਹੀ ਆ ਉਹ ਕੀ ਪਤਾ।
ਹੈ
ਹਾਂ, ਲੱਗੀ ਵੀ ਆ।
ਦੇਖੋ, ਇੱਕ ਇੱਥੇ ਸੱਟ ਵੱਜੀ, ਇੱਕ ਇੱਥੇ ਵੱਜੀ।
ਸੌਸ ਜੀ ਦੀ ਥੋੜੀ ਥੋੜੀ ਮੁਸ਼ਕ ਆ ਰਹੀ ਹੈ।
ਉਹ ਮੈਂ ਇਹੀ ਸੋਚ ਰਹੀ ਸੀ, ਮੈਂ ਕਿਹਾ ਵੀ ਕਿਤੇ ਤੁਹਾਨੂੰ ਇਹਦੀ ਸਮੈਲ ਨਾ ਚੜ੍ਹ ਜਾਏ, ਤੁਹਾਨੂੰ ਪਤਾ ਨਾ ਲੱਗ ਜਾਵੇ। ਪਤਾ ਤਾਂ ਨਹੀਂ ਲੱਗਿਆ?
ਤਾਂ ਹੀ, ਤਾਂ ਹੀ।
ਤੁਹਾਨੂੰ ਸਮੈਲ ਆ ਰਹੀ ਸੀ?
ਥੋੜੀ ਥੋੜੀ ਆ ਰਹੀ ਆ, ਹੁਣ ਪਤਾ ਲੱਗ ਰਿਹਾ।
ਤੇ ਚਲੋ ਹੁਣ ਮੈਂ ਪੱਟੀਆਂ ਤਾਰਦੀ ਹਾਂ। ਕਿਵੇਂ ਦਾ ਲੱਗਿਆ ਪ੍ਰੈਂਕ ਤੁਹਾਡੇ ਨਾਲ?
ਚੱਕ।
ਪ੍ਰੈਂਕ ਹੋ ਗਿਆ, accident prank ਹੋ ਗਿਆ ਤੁਹਾਡੇ ਨਾਲ।
ਚੱਲ ਚੱਲ, ਕੰਮ ਕਰ ਆਪਣਾ।
ਦੇਖਾਂ ਕਿਵੇਂ ਦੀਆਂ ਲੱਗ ਰਹੀਆਂ ਪੱਟੀਆਂ। ਇਹ ਸੱਚੀਆਂ ਲੱਗ ਰਹੀਆਂ ਇਹ ਤਾਂ, ਹਨਾ? ਜਿਵੇਂ ਡਾਕਟਰ ਨੇ ਨੀ ਉਰੇ ਯੈਲੋ ਯੈਲੋ ਜੀ ਉਹ ਲਾਈ ਵੀ ਹੁੰਦੀ ਦਵਾਈ। ਤੇ ਹੁਣ ਮੈਂ ਪੱਟੀ ਤਾਰਦੀ ਹਾਂ। ਸੋ ਤੁਸੀਂ ਦੱਸੋ ਕਮੈਂਟਾਂ ਵਿੱਚ ਪ੍ਰੈਂਕ ਕਿਵੇਂ ਦਾ ਲੱਗਿਆ, ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।